ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੇ ਰਸ ਗੁਣ ਗਾਏ। The tongue imbued with the true word of the Shabad drinks in Amrit with delight, singing his glorious praises. ਜਿਹਵਾ ਰਤੀ ਸ਼ਬਦ ਸੱਚੇ, ਕਿ ਜਿਹੜੀ ਜੀਭ ਹੈ ਇਹਨੂੰ ਸੱਚੇ ਸਿੱਖਿਆਵਾਂ ਦੇ ਨਾਲ ਜੋੜੋ, ਸੱਚੇ ਸ਼ਬਦਾਂ ਦੇ ਨਾਲ। ਇਹ ਜੀਭ ਦੇ ਵਿੱਚੋਂ ਉਹੀ ਬੋਲੋ ਕਿ ਜੋ ਸੱਚ ਹੋਵੇ, ਝੂਠ ਫਰੇਬ ਦਾ ਸਾਥ ਲੈਣਾ ਬੰਦ ਕਰੋ। ਜਿਹਵਾ ਰਤੀ ਸ਼ਬਦ ਸੱਚੇ ਅੰਮ੍ਰਿਤ ਪੀਵੇ ਰਸ ਗੁਣ ਗਾਏ। ਜਿਹੜਾ ਹੁਣ ਚੰਗਾ ਸੋਚੂਗਾ, ਚੰਗੀ ਸੋਚ ਦਾ ਅੰਮ੍ਰਿਤ ਪੀਊਗਾ, ਉਹੀ ਹਮ ਇਹਦੇ ਚੋਂ ਚੰਗਾ ਬੋਲੂਗਾ ਨਾ। ਹੁਣ ਦਿਮਾਗ ਦੇ ਵਿੱਚ ਜੋ ਭਰਿਆ ਹੋਊ ਉਹੀ ਜੀਭ ਚੋਂ ਨਿਕਲੂਗਾ। ਇਨਸਾਨ ਜੀਵਨ ਦੇ ਵਿੱਚ ਇੱਕ ਗੱਲ ਯਾਦ ਰੱਖੀ, ਗੁਰਬਾਣੀ ਦਾ ਅੱਜ ਦਾ ਸਿਧਾਂਤ, ਇਹ ਪੰਕਤੀ ਦੇ ਵਿੱਚ ਇਹੀ ਗੱਲ ਸਤਿਗੁਰਾਂ ਨੇ ਆਖੀ ਆ ਕਿ ਚੰਗਾ ਸੋਚ, ਚੰਗਾ ਹੀ ਹੋਏਗਾ, ਤੇ ਹਮੇਸ਼ਾ ਹੋਰਾਂ ਦਾ ਭਲਾ ਕਰਦਾ ਰਹਿ, ਲੋੜਵੰਦਾਂ ਦਾ ਸਹਾਰਾ ਬਣਦਾ ਰਹਿ, ਤੈਨੂੰ ਘਬਰਾਉਣ ਦੀ ਲੋੜ ਨਹੀਂ। ਜੇ ਤੂੰ ਗਲਤ ਕੀਤਾ ਹੀ ਨਹੀਂ, ਤੇਰੇ ਨਾਲ ਗਲਤ ਹੋ ਹੀ ਨਹੀਂ ਸਕਦਾ। ਵਾਹਿਗੁਰੂ ਤੇਰਾ ਸਹਾਰਾ ਆਪ ਬਣਨਗੇ। ਬਸ ਤੂੰ ਨਾ ਤਾਂ ਕਿਸੇ ਨੂੰ ਮਾੜਾ ਬੋਲ, ਨਾ ਤੂੰ ਕਿਸੇ ਦਾ ਮਾੜਾ ਸੋਚ।